ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਪਿੰਡ ਢੋਟੀਆਂ ਪਹੁੰਚ ਚੁੱਕੇ ਆ, ਜ਼ਿਲ੍ਹਾ ਵੀ ਤਰਨਤਾਰਨ ਪੈਂਦਾ, ਤਹਿਸੀਲ ਵੀ ਤਰਨਤਾਰਨ ਪੈਂਦਾ। ਇਹ ਪਿੰਡ ਵਿੱਚ ਦੋ ਘਰ ਆ ਜੀ, ਬਿਲਕੁਲ ਨਾਲ ਨਾਲ ਆ, ਸਗੀ ਘਰ ਆ, ਵਪਾਰ ਕਰਦੇ ਜੀ। ਮਤਲਬ ਉੱਧਰੋਂ ਨਾ ਮਿਲੀਆਂ ਇੱਧਰ ਮਿਲ ਜਾਣਗੀਆਂ, ਇੱਧਰੋਂ ਮਿਲੇ ਉੱਧਰ ਮਿਲ ਜਾਣਗੀਆਂ, ਮਤਲਬ ਖਾਲੀ ਮੁੜਨ ਦੀ ਤੁਹਾਨੂੰ ਲੋੜ ਨਹੀਂ। ਤੇ ਵੇਖੋ ਅੱਜ ਵੀ ਬਾਈਆਂ ਕੋਲ ਦਸ ਬਾਰਾਂ ਲਗਭਗ ਨਗ ਹੈਗੇ ਆ, ਵਪਾਰ ਕਰਦੇ ਬੜਾ ਟਾਈਮ ਹੋ ਗਿਆ। ਤੇ ਸ਼ੁਰੂ ਕਰੀਏ ਵੀਡੀਓ ਤੇ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਦੀਪ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਠੀਕ ਠਾਕ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਮਹਾਰਾਜ ਚੜ੍ਹਦੀ ਕਲਾ ਕਰੇ। ਠੀਕ ਠਾਕ,
ਹੋਰ ਸੁਣਾਓ ਜੀ, ਵਾਹਵਾ ਟਾਈਮ ਹੋ ਗਿਆ ਕੰਮ ਕਰਦੇ ਬਾਈ ਜੀ।
ਠੀਕ ਠਾਕ ਆ। ਆਪਾਂ ਨੂੰ ਜਾਣੀ ਕਿ ਪਹਿਲਾਂ ਤੇ ਮਤਲਬ ਦੁੱਧ ਚ ਹੀ ਧੰਦੇ 'ਚ ਹੀ ਪਏ ਆ, ਤੇ ਹੁਣ ਆਪਾਂ ਨੂੰ ਸਾਲ ਕੁ ਜਾਣੀ ਕਿ ਹੋ ਗਿਆ ਵਪਾਰ ਦਾ, ਸਾਲ ਕੁ ਹੋ ਗਿਆ ਆਪਾਂ ਨੂੰ।
ਅੱਛਾ ਠੀਕ ਹੈ, ਠੀਕ ਹੈ। ਤੇ ਲੋਕਲ ਦੇ ਮਾਲ ਹੈ ਦੂਰੋਂ ਜਾਂਦੇ ਜੀ?
ਨਹੀਂ, ਆਪਾਂ ਇੱਥੇ ਘਰਾਂ ਘੁਰਾਂ 'ਚ ਲੱਭ ਕੇ ਲਿਆਈਦਾ।
ਬਾਲਾ ਨਹੀਂ ਇੱਧਰ ਮਾਲ ਹਰਿਆਣਾ ਨਹੀਂ ਜਾਂਦੇ
ਨਹੀਂ, ਲਿਆਣੀ ਨਹੀਂ, ਆਪਾਂ ਦੋ ਘਰਾਂ 'ਚ ਲੱਭ ਲੁੱਭ ਕੇ ਲਿਆਈਦਾ ਜੀ।
ਆ, ਇੱਥੋਂ ਹੀ ਮਾਲ ਵਾਧੂ ਮਿਲ ਜਾਂਦਾ ਜੀ ਤੁਹਾਨੂੰ।
ਹਾਂਜੀ ਹਾਂਜੀ, ਕਈ ਇੱਥੋਂ ਹੀ ਵਾਧੂ ਲੱਭਣ ਡਿਆ ਮਾਲ।
ਹੂੰ।
ਹਾਂਜੀ,
ਤੇ ਅੱਜ ਕਿੰਨੇ ਆ ਬਾਈ ਜੀ ਫਿਰ?
ਅੱਜ ਆਪਣੇ ਕੋਲ ਪੰਜ ਮੱਝਾਂ ਵਾ ਤੇ ਦੋ ਗਾਵਾਂ ਵਾ, ਚਾਰ ਮੱਝਾਂ ਸੂਈਆਂ ਵਾ ਤੇ ਇੱਕ ਗੱਭਣ ਆ ਮੱਝ।
ਹੂੰ ਠੀਕ ਆ। ਭਾਅ ਬਿਲਕੁਲ ਜਾਇਜ਼ ਹੀ ਕਰਦੇ ਫਿਰ?
ਜੈ ਜੈ ਜੀ ਤੇ ਜੈ ਜੈ ਜੀ ਤੇ ਹਾਂ, ਜੈ ਜੀ ਤੇ ਹਾਂ।
ਬਿਲਕੁਲ ਜਾਇਜ਼ ਸੀ। ਅੱਛਾ, ਵੈਸੇ ਤਾਂ ਚੰਗੇ ਫੇਮਸ ਹੈ ਕਿ ਬਾਈ ਤੋਂ ਦੱਸੀ ਜਾਂਦੇ ਤੁਹਾਡੇ ਕਹਿੰਦੇ ਬਾਈ ਨੇ ਬੜੇ ਫੇਮਸ ਬਹੁਤ ਆ।
ਆਹੋ, ਕਿਉਂ ਮਾਲ ਜੈ ਜੀ ਪਾਵਾਂਗੇ ਤੇ ਫੇਰ ਹੀ ਭੈਣ ਭਰਾ ਕਰਨ ਵਾਲੇ ਹੁੰਦੇ ਆ।
ਆ ਫਿਰ ਹੀ ਆਊਗਾ ਜੀ ਕੋਈ, ਜੇ ਫਿਰ ਨਾ ਬਾਹਲਾ ਕਰੋਗੇ ਫਿਰ ਕਿੰਨੇ ਆਣਾ ਕਿ ਨਹੀਂ?
ਹਾਂਜੀ ਹਾਂਜੀ, ਆਹੋ, ਉਹ ਤੇ ਫੇਰ ਕਦੀ ਦੇ ਗਾਂਦੇ ਹੁੰਦੇ ਆ, ਕੰਮ ਚੱਲਦਾ ਵਾ।
ਇੱਕ ਆ ਦੂਜੀ ਵਾਰ ਜਾਂਦੇ।
ਹਾਂਜੀ, ਜੇ ਲੰਮਾ ਚਲਾਉਣਾ ਫੇਰ ਤੇ ਜੈ ਜੀ ਰੱਖੀ ਤੇ ਫੇਰ ਹੀ ਅਗਲਾ ਭੈਣ ਭਰਾ ਆਉਂਦਾ।
ਹਾਂ ਬਿਲਕੁਲ।
ਹਾਂਜੀ, ਕਰੀਏ।
ਚਲੋ ਕਰੀ ਸ਼ੁਰੂ ਜੀ ਫਿਰ, ਆ ਜਾਓ
ਹਾਂਜੀ, ਕਰੀਏ।
ਹਾਂਜੀ ਹਾਂਜੀ।
ਦੱਸੋ ਜੀ। ਇਹ ਗੱਭਣ ਹੈ ਜੀ?
ਹਾਂ, ਗੱਭਣਿਆ ਇਹ ਸੰਦੀਪ ਸਿੰਘ ਕੋਈ ਪੰਜ ਚਾਰ ਦਿਨ ਖੜਦੀ ਆ।
ਹਾਂਜੀ। ਅੱਛਾ ਠੀਕ ਆ।
ਹਾਂਜੀ,
ਤੇ ਕਿੰਨੇ ਦੁੱਧ ਕਰੂ ਬਾਈ ਜੀ ਤੁਹਾਡਾ ਸਾਨੂੰ?
ਇਹ ਪਿਛਲੇ ਘਰ ਵਾਲੇ ਤੇ ਆਪਾਂ ਨੂੰ ਪੰਦਰਾਂ ਸੋਲਾਂ ਕਿਲੋ ਦੀ ਗਰੰਟੀ ਦਿੱਤੀ ਤੇ ਹੈ ਵੀ ਪੰਦਰਾਂ ਸੋਲਾਂ ਕਿਲੋ ਦੇਣ ਵਾਲਾ ਜੁੱਸਾ ਇਹਦਾ, ਤੇ ਦਿਨ ਪੰਜ ਸੱਤ ਖੜਦੀ ਆ।
ਠੀਕ ਆ। ਹੂੰ ਹੂੰ ਲੈ ਜਾਓ ਪੰਜ ਸੌ ਹਨਾ।
ਪੋਲੀ ਪਾਲੀ ਚੰਗੀ ਆ।
ਤੇ ਤੋਰੀਏ ਜੀ ਫਿਰ?
ਹਾਂਜੀ, ਤੋਰੀਏ
ਲਓ ਜੀ ਤੋਰੋ, ਵਿਖਾ ਰੱਖ ਗੋਰਾ ਕੈਮਰਾ ਥੱਲੇ ਕਰਾ ਦੇ।
ਆਦਾ ਕਰਮ ਵਾਲੀਏ।
ਕਿੱਧਰ ਤੋਰੋਗੇ?
ਐ ਆ ਘਰ ਨੂੰ ਹੀ ਤੋਰੀ।
ਐਂ ਹੀ ਤੋਰ ਲਓ।
ਕਮਾਲ ਬਾਈ ਜੀ।
ਆ ਜਾਓ, ਕੈਮਰਾ ਗਰਮ ਹੋ ਜਾਂਦਾ। ਆ ਜਾਓ ਆ ਜਾਓ। ਕਿੰਨੀ ਲੰਬੀ ਨਾ ਤੋਰੇ, ਕੋਈ ਗੱਲ ਨਹੀਂ ਆਣੀ।
ਹਾਂ ਹਾਂ ਠੀਕ।
ਜਰਾ ਕਰ ਫਿਰ ਵਿਖਾ ਦੇ।
ਛਾਵੇਂ ਛਾਵੇਂ ਤੋਰੋ ਬਾਈ ਜੀ।
ਆ ਬਸ ਠੀਕ ਆ। ਹਾਂਜੀ ਬਾਈ ਜੀ ਫਿਰ
ਮੁੱਲ ਤੇ ਕਰਨ ਨੂੰ ਸੰਦੀਪ ਭਾਵੇਂ ਆਪਾਂ ਇੱਕ ਤੀਹ ਕਰੀਏ ਤੇ ਕੋਈ ਇਹ ਸਵਾ ਚ ਮਾਨਤਾਨ ਕਰ ਦਾਂਗੇ। ਇੱਕ ਬਾਈ ਦੀ,
ਹੋਰ ਜਾਣ ਦੋ,
ਇੱਕ ਅਠਾਰਾਂ ਦੀ, ਹੋਰ ਕੀ ਆਨਾ ਬਸ।
ਹੋਰ ਜਾਓ, ਹੋਰ ਹੋ ਗਿਆ ਕਰਦੇ ਮਾਨ ਕੋਈ ਨਹੀਂ। ਪਹਿਲੀ ਵੀਡੀਓ ਪਰ ਲੱਗੀ ਇੱਕ ਸੋਲਾਂ ਦੀ।
ਇੱਕ ਸੋਲਾਂ ਦੀ, ਇੱਕ ਸੋਲਾਂ ਦੀ, ਹੋਰ
ਇੱਕ ਸੋਲਾਂ ਦੀ।
ਚਲੋ ਇੱਕ ਸੋਲਾਂ ਦੀ।
ਕੀ ਹੈ ਨਾ, ਇੱਕ ਸੋਲਾਂ ਦੀ ਤੇ ਮੱਝ ਕੋਈ ਸ਼ੱਕ ਨਹੀਂ, ਪੰਦਰਾਂ ਅਠਾਰਾਂ ਲੀਟਰ ਦੇਣ ਵਾਲੀ ਮੱਝ, ਕੋਈ ਸ਼ੱਕ ਨਹੀਂ ਸੰਦੀਪ।
ਹੂੰ ਠੀਕ ਹੈ ਠੀਕ ਹੈ।
ਹਾਂ,
ਚਲੋ ਬਾਕੀ ਕਰਦੇ ਖੁਸ਼ੀ ਨਾਲ ਹੋਰ ਕਰਦੇ ਕੋਈ।
ਮੈਂ ਨਾ ਕੋਈ ਗੱਲ ਹੀ ਨਹੀਂ ਕਰ ਦਾਂਗੇ, ਛੋਟਾ ਛਾਟਾ ਕੋਈ ਗੱਲ
ਹਾਂ ਹਾਂ।
ਬਸ ਠੀਕ ਆ ਜਾਓ ਇਧਰ ਆ ਜਾਓ।
ਹੀ ਨਹੀਂ। ਹਾਂ ਹਾਂਜੀ,
ਇਹ ਜੀ
ਇਹ ਆਪਣੇ ਮਤਲਬ ਅੱਜ ਚੌਥਾ ਦਿਨ ਹੋਇਆ ਇਹਨੂੰ ਸੂਈ ਨੂੰ, ਮਗਰ ਕੱਟੀ ਆ।
ਅੱਛਾ, ਠੀਕ ਆ।
ਹਾਂਜੀ, ਇਹਦੇ ਥੱਲੇ ਆਪਣਾ ਨੌ ਤੋਂ ਬਾਹਰ ਹੀ ਆ। ਹਾਂ, ਅਜੇ ਜਾਣੀ ਕਿ ਤੱਤਾ ਕਰੀ ਇੰਨਾ ਬੋਲਾ ਹੀ ਬਣਦਾ ਵਾ, ਤੇ ਇਹਨੂੰ ਚੌਥਾ ਪੰਜਵਾਂ ਦਿਨ ਹੋਇਆ ਸੰਦੀਪ ਸੂਈ ਨੂੰ।
ਨੌ ਤੋਂ ਬਾਹਰ ਹੀ ਆ। ਅੱਛਾ, ਬੋਲਾ ਹੀ ਬੰਦਾ ਹੈ ਜੀ,
ਆ ਬੋਲਾ ਬੋਲਾ ਹੀ ਅਜੇ, ਬੋਲੇ ਬਾਹਰ ਨਹੀਂ ਨਿਕਲੀ, ਬੋਲਾ ਹੀ ਬਣਦਾ ਜੀ।
ਚਮਚੇ ਵਾਲਾ ਹੀ ਆ ਸਮਝ ਲਓ।
ਹਾਂ, ਚਿਮਚੇ ਵਾਲਾ ਹੀ ਅਜੇ ਤੇ
ਚਮਚਿਆਂ ਵਾਲਾ, ਚਮਚਿਆਂ ਵਾਲਾ।
ਬਸ।
ਇਹਨੂੰ ਜਾਣੀ ਕਿ ਅੱਜ ਪੰਜਵਾਂ ਦਿਨ ਚੜਿਆ ਵਾ। ਹਾਂਜੀ, ਪੋਲੀ ਪਾਲੀ ਬਹੁਤ ਆ।
ਹਾਂ ਹਾਂ ਹਾਂ, ਠੀਕ ਆ। ਐ ਪੋਲੀ ਦਿਖਾਓ, ਮੂੰਹ ਮਾ
ਹਾਂ, ਪੋਲੀ
ਕਿਹਨੂੰ ਮੈਂ ਕਹਿੰਦਾ ਛਾਵੇਂ ਛਾਵੇਂ ਜੇ ਤੋਰ ਬਾਈ,
ਦਿਖਾਓ ਜੀ। ਇੱਧਰ ਤੁਰੋ ਬਾਈ, ਉਹ
ਐ
ਛਾਵੇਂ ਛਾਵੇਂ ਤੋਰ।
ਉੱਥੋਂ ਘੁਮਾ ਕੇ
ਐ ਨਹੀਂ ਕੱਢ ਕੇ ਪਰੇ ਕੱਢ ਲਈ, ਐ ਨਾਲ ਨਾਲ ਤੋਰ
ਹਾਂ। ਐ ਚੁਆਈ ਚ ਧਾਰ ਤੂੰ ਜਾਂਦੀ
ਪੂਰਾ ਚਵਾਈ ਤੇ ਮੋਗੇ ਇਹਦੇ
ਵਾਈ ਬਾਈ ਜਾਓ ਧਾਰ ਧਾਰ ਫਿਰ ਇਹਦੀ।
ਪੂਰਾ ਪੂਰਾ ਦੇ ਵਾਕਿਆ ਫਿਰ ਮਾਰ ਕੇ ਵਿਖਾ ਦਈਏ, ਪਰ ਟਾਈਮ ਨਹੀਂ ਬਾਬਾ ਜੀ, ਮਾਰ ਕੇ ਵਿਖਾ ਦੇ ਭਾਵੇਂ।
ਹਾਂ, ਮੈਂ ਤਾਂ ਦੁੱਧ ਲਈ ਜੀ।
ਹਾਂਜੀ, ਹਾਂ,
ਬਿਲਕੁਲ ਹਨਾ ਜੀ, ਬਿਲਕੁਲ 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 ਜੀ।
ਚੱਡਾ ਹੀ ਵੇਖ ਪੈਂਦਾ ਇਹਦੇ। ਹਾਂਜੀ, ਥਣਾ ਚ ਵੇਰ ਵੁੱਡ ਵੀ ਚੰਗਾ ਲੱਗਾ।
ਬਸ ਠੀਕ ਆ। ਹਾਂਜੀ ਫਿਰ ਜੀ,
ਹਾਂਜੀ, ਇਹ ਆਪਾਂ ਨੱਬੇ ਚ ਭਾ ਭਾ ਵਿਕਣਾ
ਭਾਈ ਵੀ ਹੈ ਨਾ ਤੁਹਾਡਾ।
ਪਾ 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 ਪਾ
ਹਾਂ,
ਵਾਕਿਆ ਕਮਲਾ ਇਸ ਦੁਨੀਆ ਤੇ ਕੋਈ ਵੀ ਨਹੀਂਗਾ
ਪਾ
ਭਾਈ ਆਨਲਾਈਨ ਕੰਮ ਆ ਕਿ ਨਹੀਂ?
ਲੱਭਣ ਲੱਭਾਉਣ ਦਾ ਹਜ਼ਾਰ ਪੰਦਰਾਂ ਹੋ। ਹਾਂ, ਉਹ ਤਾਂ ਲੱਸੀ ਗੱਲ।
ਆਨਲਾਈਨ।
ਕਮਲਾ ਦੇਖੋ ਨਾ, ਅੱਜ ਕੱਲ੍ਹ ਸਾਰਿਆਂ ਦੇ ਮੋਬਾਈਲ ਫੜੇ ਹੁੰਦੇ ਆ।
ਹਾਂਜੀ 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 ਕੋਈ ਵੀ ਨਹੀਂ ਮਤਲਬ ਨਿਆਣਾ ਅੱਜ ਕੱਲ।
ਸਾਰੇ ਸਾਰੇ ਸਿਆਣੇ ਅੱਜ ਕੱਲ੍ਹ।
ਇਹ ਆਪਾਂ ਦੇ ਦਾਂਗੇ ਛਿਆਸੀ ਹਜ਼ਾਰ ਦੀ ਸੰਦੀਪ ਸਿੰਘ,
ਛਿਆਸੀ ਹਜ਼ਾਰ।
ਕਰ ਦੋ ਮਾਨ ਦੋ, ਖੁੱਲਾ ਜਿਹਾ ਕਰ ਦੋ, ਖੁੱਲੇ ਦਿਲ ਨਾਲ
ਤਿਰਾਸੀ ਦੀ
ਜਾਣ ਦੋ। ਬਸ ਠੀਕ ਆ। ਤੇ ਅੱਸੀ ਅੱਸੀ ਦੀ ਜਾਣ ਦੋ ਫਿਰ,
ਕਰ ਦਾਂਗੇ, ਹੋਰ ਵੀ ਛੋਟ ਛੱਪਾ ਕੋਈ ਗੱਲ ਨਹੀਂ। ਲੈ ਤੂੰ ਕਿਹਾ ਦੇ ਅੱਸੀ ਦੀ, ਆ ਜਾਣ ਦੇ ਅੱਸੀ ਦੀ।
ਜਾਣ ਦੋ ਅੱਸੀ ਦੀ ਆਣ ਦੋ। ਬਸ ਠੀਕ ਆ, ਆ ਜਾਓ ਫਿਰ।
ਹਾਂ, ਇਹ ਚੋਂ ਦੋ ਸੌ ਰੁਪਇਆ ਛੋੜ ਹੀ ਸੰਦੀਪ ਸਿੰਘ।
ਦੋ ਸੌ ਦੋ ਸੌ ਹੀ ਕਰ
ਆਹੋ, ਨਹੀਂ ਸਹੀ ਗੱਲ ਹੁਣ।
ਬਸ ਠੀਕ ਆ, ਦੋ ਸੌ ਹੀ ਕਰ ਦੇ ਕੋਈ ਨਹੀਂ।
ਆਹੋ, ਹਾਂ ਹਾਂ,
ਤੇ ਆਹ ਜੀ, ਇਹ ਵੀ ਸੂਈ ਆ।
ਇਹ ਵੀ ਸੂਈ ਆ, ਇਹਦੇ ਮਗਰ ਕੱਟੀ ਆ। ਹਾਂਜੀ, ਮੁੜ ਕੇ ਉਧਰ ਆਪਾਂ ਕੈਮਰਾ ਬਣਾ ਦਿੰਦੇ, ਦੱਸ ਦਿੰਦੇ ਆ।
ਅੱਛਾ, ਕੋਈ ਗੱਲ ਨਹੀਂ, ਬੱਚੇ ਵਿਖਾ ਲਾਂਗੇ ਬਾਅਦ ਚ।
ਤੇ ਇਹਦੇ ਮਗਰ ਕੱਟੀ ਆ, ਇਹਦੇ ਮਗਰ ਵੀ, ਇਹਦੇ ਥੱਲੇ ਵੀ ਮਤਲਬ ਦਸ ਤੋਂ ਬਾਹਰ ਹੀ ਆ ਦੁੱਧ।
ਹਾਂਜੀ ਹਾਂਜੀ, ਦਸ ਤੋਂ ਬਾਹਰ ਹੀ ਆ।
ਦਸ ਤੋਂ ਬਾਅਦ।
ਹਾਂਜੀ, ਤੇ ਇਹਨੂੰ ਹੋ ਗਏ ਪੰਦਰਾਂ ਕੁ ਦਿਨ ਸੂਈ ਨੂੰ।
ਠੀਕ ਆ।
ਹਾਂਜੀ,
ਤੇ ਪੋਲੀ ਪਾਲੀ ਬਹੁਤ ਹੈ ਵੀ,
ਖੋਲੋ ਬਾਈ ਜੀ,
ਇਹ ਵੀ ਬੋਲੇ,
ਪੋਲੀ ਬਹੁਤ
ਪੂਰ ਛਿੱਟਾ ਕੋਈ ਨਹੀਂ।
ਇਹ ਵੀ ਖੋਲੋ। ਲੋ ਜੀ, ਵੇਖੀ ਚਲੋ ਝੋਟੀਆਂ ਕਰਾਏ, ਸੋਹਣੇ ਸੋਹਣੇ ਝੋਟੀਆਂ ਮਿਨੀ ਮੋਨੇ ਵੀ ਖੜੀਆਂ ਨਾਲ ਜੀ।
ਇੱਧਰ ਨੂੰ ਆ ਜਾਓ ਬਾਈ ਜੀ।
ਆ ਜੀ, ਬਸ ਠੀਕ ਆ, ਬਸ ਠੀਕ ਆ ਜੀ।
ਪੋਲੀ ਪਾਲੀ ਬਹੁਤ।
ਹਾਂ ਨਹੀਂ ਠੀਕ ਹੈ, ਝੋਟੀ ਸੋਹਣੀ ਹੈ ਜੀ। ਆ ਜਾਓ ਜੀ, ਆ ਜਾਓ। ਬਾਬਾ ਮਾਲ ਮੂਲ ਵੇਚ ਦਿੰਦੇ ਬਾਈ ਜੀ ਫਿਰ ਤਾਂ
ਆਹ ਵਾਵਾ
ਵੇਚਣ ਮਹੀਨੇ ਸੋ ਮੱਝ ਕਿ ਨਹੀਂ ਵੇਚ ਵੇਚ
ਵੇਖੀ ਜਾਂਦੀ, ਵੇਖ ਜਾਂਦੀ,
ਵੇਖ ਜਾਂਦੀ, ਵੇਖ ਜਾਂਦੀ।
ਪੁਰਾਣੇ ਵਪਾਰੀ ਫਿਰ ਸ਼ੌਕ ਨਹੀਂ ਕਹਿੰਦੀ ਤੁਹਾਨੂੰ ਕਿ ਨਹੀਂ?
ਹਾਂਜੀ, ਵੇਖ ਜਾਂਦੀ ਆ। ਪੋਲੀ ਬਹੁਤ ਆ।
ਹਾਂਜੀ ਹਾਂਜੀ, ਫਿਰ
ਇਹ ਆਪਾਂ ਕੋਈ ਪਚਾਸੀ ਦੀ ਦੇ ਲੈ, ਇਹ ਵੀ ਤਿਰਾਸੀ ਦੀ।
ਅੱਸੀ ਦੀ
ਇੰਨੇ ਦੀ ਤੇ ਆਪ ਨੂੰ ਵੀ ਨਹੀਂ ਆਈ।
ਹਜ਼ਾਰ ਹੋਰ, ਉਨਾਸੀ ਹਜ਼ਾਰ ਦੀ ਜਾਣ ਦੋ।
ਚੱਲ ਜੋ ਕਹਿ ਤਾ
ਜੋ
ਠੀਕ ਆ,
ਠੀਕ ਆ,
ਕਹਿਤਾ
ਉਨਾਸੀ ਹਜ਼ਾਰ ਜਾਣ ਦੋ।
ਠੀਕ ਆ, ਠੀਕ ਆ, ਠੀਕ ਆ।
ਪਹਿਲੀ ਵੀਡੀਓ ਸੰਦੀਪ ਭਾਜੀ, ਹਾਂ ਪਹਿਲੀ
ਪਹਿਲੀ ਵੀਡੀਓ ਆ ਤੁਹਾਡੀ।
ਚੰਗਾ, ਮੈਂ ਨਾ
ਵੀਡੀਓ ਜੋ
ਹਾਂ, ਬਸ
ਜੈਕਾਰਾ ਕਰਤੀਆਂ ਹੀ
ਕਹਿਤਾ ਜੋ ਕਹਿਤਾ।
ਜਾਣ ਦੋ।
ਆ, ਕੋਈ ਗੱਲ ਨਹੀਂ।
ਅਜੇ ਆਪਾਂ
ਜਾ ਐਰਕਾ ਦੀ, ਐਰਕਾ ਦੀ ਪੱਲਿਓ ਪੰਜ ਹਜ਼ਾਰ ਜਾਵੇ।
ਆਪਾਂ ਰਹਿ ਨਹੀਂ ਕੀਤੀ ਕੋਈ, ਪਹਿਲੀ ਵੀਡੀਓ ਲਾਈ ਹੈ ਨਾ।
ਨਹੀਂ ਨਹੀਂ, ਰਹਿ ਕਸਮ ਵਾਲੀ ਗੱਲ ਵੇਲਾ। ਹਾਂ,
ਕੋਈ ਨਹੀਂ, ਕੋਈ ਨਹੀਂ।
ਆ ਵੇਲਾ ਦੀ ਰਹਿ ਨਹੀਂ ਕੋਈ ਕੀਤੀ, ਪਹਿਲੀ ਵੀਡੀਓ ਆ ਬਾਈ ਉਹਨਾਂ ਦੀ।
ਜੋ ਤੂੰ ਕਹਿਤਾ ਆਪਾਂ ਮਤਲਬ ਹਾਂ
ਕਈ ਸਮਝਦੇ ਆ ਕਿ ਰਾਇ ਕੀਤੀ ਹੋਈ ਆ।
ਨਾ ਨਾ, ਰਹਿ ਤੇ ਕਾਹਦੀ ਹੋਣੀ ਹੈ ਪਹਿਲੀ ਵੀਡੀਓ।
ਨਾ ਨਾ, ਕੋਈ ਸੱਚ ਗੱਲ ਏ। ਆ ਜਦੋਂ ਤੇਰੀ ਵੀਡੀਓ ਵੇਖੀ ਦੀ ਕਿਹਾ ਰਹਿ ਕੀਤੀ ਆ, ਜਦੋਂ ਵੀਡੀਓ ਤੇਰੀ ਵੇਖੀ ਦੀ ਆ, ਪਰ ਅੱਜ ਇਹ ਗੱਲ ਦਾ ਪਤਾ ਲੱਗਾ ਮੰਨਣੀ ਪੈਣੀ ਜੋ ਕਹਿਤਾ।
ਹਾਂ ਹਾਂ ਹਾਂ,
ਸਹੀ ਗੱਲ ਏ।
ਸਹੀ ਹੈ ਕਿ ਨਹੀਂ?
ਨਹੀਂ ਕਈਆਂ ਨੇ ਸ਼ਾਇਦ ਰਹਿ ਕੀਤੀ ਹੋਊਗੀ, ਅੱਜ ਪਤਾ ਇਹ ਗੱਲ ਦਾ ਲੱਗਾ ਵਾ ਹੈ।
ਹਾਂ, ਰਹਿ ਤੇ ਰਹਿ ਨਹੀਂ ਕੀਤੀ।
ਹੁਣ ਇਹਨਾਂ 'ਚ ਕੋਈ ਹਜ਼ਾਰ ਪੰਜ ਸੌ ਪੱਲਿਓ ਵੀ ਕਿਸੇ ਜਾਣ ਡਿਆ, ਪਰ ਮੰਨਣੀ ਪੈਂਦੀ ਆ,
ਰਾਇ ਨਹੀਂ ਕੀਤੀ। ਮੰਨਣੀ ਪੈਂਦੀ,
ਮੰਨਣੀ ਪੈਣੀ ਪੈਣੀ।
ਮੰਨਣੀ ਪੈਂਦੀ ਆ।
ਮੰਨਣੀ ਪੈਂਦੀ, ਮੰਨਣੀ ਪੈਂਦੀ।
ਹਾਂ, ਬਲ ਚਾਹ ਜੀ ਕੱਢ ਚੰਗੀ ਕੱਢੀ ਪੀਣਾ ਸੀ ਚਾਹ।
ਨਹੀਂ ਸਹੀ ਗੱਲ ਏ। ਹਾਂ ਹਾਂ, ਕੀ ਕੀ ਚੱਕਰ ਚਾਹ ਦਾ ਵੀ ਦੱਸਦਾ ਹੁਣ ਤੈਨੂੰ ਪਤਾ ਬਾਜ਼ਾਰ ਪਿੱਛੇ ਹੀ ਗਰਮ ਹੈ ਜਿੱਥੋਂ ਲਿਆਈਦਾ ਹੈ ਕਿ ਨਹੀਂ ਗੱਲ।
ਹਾਂ
ਉਹ ਵੀ ਲੱਖੋਂ ਘੱਟ ਮੁੱਲ ਨਹੀਂ ਕਰਦਾ ਘਰ ਵਾਲਾ।
ਹਾਂ,
ਤੇ ਗੱਲਾਂ ਮਲਗਾਂ ਦੀਆਂ ਐਰਕਾਂ ਦੇ ਮਤਲਬ ਕੋਈ ਪੰਜ ਸੱਤ ਸੌ ਪੱਲਿਓ ਵੀ ਡਾਉਣ ਵਾਲੀ ਗੱਲ ਆ। ਪਹਿਲੀ ਵੀਡੀਓ 'ਚ ਐਰਕਾਂ ਦੀ ਮਾਰਨਾ ਦਸ ਮਿੰਟਾਂ 'ਚ ਵੇਖਿਆ ਤੇ ਵੀਡੀਓ ਕਰਿਓ। ਆਹ ਗੱਲਾਂ ਬਾਤਾਂ ਹੀ।
ਠੀਕ ਆ ਠੀਕ ਆ, ਆ ਜਾਓ ਆ ਜਾਓ। ਇਹ ਮੀਣੀ।
ਹਾਂਜੀ, ਇਹ ਮਿਣੀ ਆ, ਇਹਦੇ ਮਗਰ ਆਪਣਾ ਕੱਟਾ ਤੇ ਕੱਟੀ ਇਹਦੇ ਮਗਰ ਇਹਦੇ ਕਿਲੋ ਮਤਲਬ ਛੇ ਸੱਤ ਦੇ ਵਿੱਚ ਦੁੱਧ ਆ ਤੇ
ਇਹਦੇ ਮਾਰ ਕੱਟੀ ਹੈ।
ਹਾਂਜੀ,
ਐ ਠੰਡੀ ਤੇ ਸਿੰਗ ਦੋਵੇਂ ਹਿਲਦੇ ਆ।
ਪਹਿਲਾ ਸੂਆ।
ਪਹਿਲਾ ਸੂਆ, ਪਹਿਲਾ ਸੂਆ।
ਹਾਂ, ਪਹਿਲਾ ਸੂਆ।
ਇਹ ਮੀਣੀ ਗਈ ਹੈ, ਢਾਲੀ ਗਈ ਇਹਨੂੰ?
ਭਾਵੇਂ ਮੀਣੀ ਕਹਿ ਦਈਏ, ਭਾਵੇਂ ਢੇਲੀ ਕਹਿ ਦਈਏ, ਇਹ ਤੇ ਲੈਣ ਵਾਲੇ ਆਪੇ ਸਮਝ ਲੈਣੇ। ਤੇ ਥਾਂ ਤੇ ਐ ਲੱਗਾ ਤਾਂ ਦੂਜੇ ਸੂਏ ਹੁੰਦੀ ਐ, ਪਹਿਲੇ ਸੂਏ ਆ।
ਚੰਗੀ, ਹਾਂ ਚੰਗੀ ਝੋਟੀ ਹੈ ਨਾ ਭਾਜੀ।
ਹਾਂਜੀ
ਮਤਲਬ ਪੰਜ ਛੇ ਕਿਲੋ ਹੈਗਾ।
ਹਾਂ, ਹੈਗਾ ਹੈਗਾ, ਠੰਡੀ ਧੀਰੀ
ਰਮਾਨ
ਖੋਲੋ ਜੀ ਫਿਰ, ਖੋਲੋ।
ਹੈ, ਠੰਡੀ ਧੀਰੀ ਤੇ
ਲੋ ਜੀ, ਵੇਖੋ ਕਰਾਂ ਦੀ ਉਹ ਮੀਨੀ ਲਾ ਲਓ, ਢਾਲੀ ਲਾ ਲਓ, ਪਰ ਹੈ ਚੰਗੀ ਆ।
ਹਾਂ ਥਣ ਬਹੁਤ ਲੱਗਾ।
ਵੇਖ ਲਓ ਕਰਾਂ। ਹਾਂ, ਥਣ ਬੜਾ ਜ਼ਬਰਦਸਤ ਲੱਗਾ, ਸੁੰਬਾ ਥਾਣੀ ਬਣਿਆ ਪਿਆ ਇਹ ਵੀ।
ਹਾਂ, ਸੰਭਾ ਹੀ ਬਣਿਆ ਪਿਆ ਜੀ।
ਇਹ ਪੁਰਾਣੇ ਬੁਆਰੇ ਥਾਣਾ ਕਿਹੜੇ ਬਾਈ ਜੀ?
ਹਾਂ ਹਾਂ, ਸਹੀ ਗੱਲ।
ਆ ਜਾਓ ਆ ਜਾਓ ਆ ਜਾਓ, ਬਸ ਰੱਖੋ ਜੀ, ਬੰਨੋ। ਹਾਂਜੀ, ਫਿਰ
ਇਹ ਵੀ ਦੇ ਦਾਂਗੇ, ਦੇ ਲਿਆ ਛਿਆਸੀ ਹਜ਼ਾਰ, ਇਹ ਚ ਬਹੁਤਾ ਨਾ ਗਾਲ ਕੁੱਟੀ। ਸਹੀ ਗੱਲ, ਆਪਾਂ ਉੱਥੇ ਹੀ ਪੌੜੀਆਂ ਉਤਰੇ ਆ।
ਇਹ ਧੱਕਾ ਜੀ ਛਿਆਸੀ ਹਜ਼ਾਰ ਦਾ।
ਚੱਲ ਇੱਕ ਥਾਂ ਉਠਾ ਦਿੰਦੇ ਆ, ਅੱਗੇ ਜੋ ਕਵੇਂਗਾ ਆਪੇ ਹੀ ਮਤਲਬ।
ਆਪ ਆਪੇ ਦੱਸ ਦੋ ਆ ਕੇ।
ਹਾਂ ਨਾ ਸੰਦੀਪ ਸਿੰਘ ਬਿਆਸੀ ਹਜ਼ਾਰ ਦੀ ਦੇ ਦਾਂਗੇ, ਛੋੜ ਛੱਪਾ ਕਰ ਦਾਂਗੇ,
ਬਿਆਸੀ ਹਜ਼ਾਰ ਦੀ ਦੇ ਦਾਂਗੇ।
ਹੁਣ ਹੀ ਨਹੀਂ ਛੋੜ ਰਹੇ ਤੂੰ ਮਾਰਾ ਥੱਲੇ ਹੋਰ ਜਾਈਏ ਐਵੇਂ।
ਬਿਆਸੀ ਹਜ਼ਾਰ,
ਹੋਰ ਹਜ਼ਾਰ ਦਾ ਦੇ ਇਕਿਆਸੀ ਦੀ।
ਇਕਿਆਸੀ ਹਜ਼ਾਰ
ਅੱਸੀ ਹਜ਼ਾਰ ਜਾਣ ਦੋ, ਪੰਜ ਸੌ ਹੀ ਛੋੜ ਕਰਦੇ ਜੀ।
ਚੱਲ ਜੋ ਕਹਿਤਾ ਠੀਕ ਆ,
ਠੀਕ ਆ,
ਜੋ ਕਹਿਤਾ,
ਠੀਕ ਆ।
ਬਸ ਜਾਣ ਦੋ ਜਾਣ ਦੋ।
ਜੋ ਕਹਿਤਾ।
ਅੱਸੀ ਹਜ਼ਾਰ ਚ ਪੰਜ ਸੌ ਛੋੜ ਖੁੱਲੇ ਦੇਣਾ।
ਚਲੋ ਠੀਕ, ਕੋਈ ਗੱਲ ਕੋਈ ਗੱਲ, ਠੀਕ ਠੀਕ ਆ, ਠੀਕ ਆ, ਠੀਕ ਆ।
ਇਹ ਪਤਾ ਹੀ ਕੋਈ ਨਹੀਂ ਗਾਂ ਦੋ ਹਜ਼ਾਰ ਹੀ ਕਰ ਦੇਣਾ, ਇਹ ਦਿਲ ਦਾ ਕੀ ਪਤਾ। ਆਹਾ ਜੀ।
ਇਹ ਤੇ ਮਗਰ ਆਪਣਾ ਕੱਟਾ ਵਾ ਤੇ ਇਹ ਆਪਣੀ ਕੋਈ ਸਤਾਰਾਂ ਅਠਾਰਾਂ ਦਿਨਾਂ ਦੀ ਸੂਈ ਆ ਤੇ ਇਹਦੇ ਥੱਲੇ ਗਿਆਰਾਂ ਕਿਲੋ ਤੋਂ ਬਾਹਰ ਹੀ ਦੁੱਧ ਹੋਊਗਾ।
ਹੂੰ ਹਾਂਜੀ, ਗਿਆਰਾਂ ਕਿਲੋ ਬਾਹਰ ਪੱਕਾ ਹੀ,
ਗਿਆਰਾਂ ਪੱਕਾ, ਗਿਆਰਾਂ ਤੇ ਭਾਵੇਂ ਅਗਲਾ ਦੋ ਟਾਈਮ ਚ ਹੋਵੇ ਸੰਦੀਪ ਸਿੰਘ, ਚੋਣ ਨਹੀਂ ਆਪਾਂ ਨਾ ਕਰਨੀ, ਭਾਵੇਂ ਕੋਈ ਤਿੰਨ ਦਿਨ ਚ ਆਵੇ।
ਚੱਕਰ ਹੀ ਕੋਈ ਨਹੀਂ। ਬਸ ਠੀਕ ਆ।
ਹਾਂ
ਲਓ ਜੀ, ਵੇਖ ਲਓ ਕਰ ਗਿਆਰਾਂ ਕਿਲੋ ਦੁੱਧ ਆ ਪੱਕਾ ਹੀ।
ਹਾਂ, ਪੱਕਾ ਪੱਕਾ ਦੇ।
ਆ ਵੇਖੋ ਕਰਾਂ।
ਇਹ ਸੰਦੀਪ ਸਿੰਘ ਕੋਈ ਛਡਾ ਲੈਣੇ ਭਾਤਾ, ਇਹ ਥੱਲੇ ਤੇਰਾਂ ਸਾਢੇ ਤੇਰਾਂ ਕਿਲੋ ਦੁੱਧ ਹੀ।
ਅੱਛਾ ਜੀ,
ਹਾਂ, ਇਹਨਾਂ ਦੁੱਧ ਹੀ ਥੱਲੇ।
ਬਾਹਰ ਵਾਧੂ ਗਾਚਾ ਗੁੱਚਾ ਹੈ।
ਆਲੇ ਨੂੰ ਹੁਣ ਪੈ ਗਿਆ ਸੁੰਡਾ,
ਹਾਂਜੀ ਹਾਂਜੀ
ਹਾਂ ਹਾਂ,
ਸੁੰਡਾੜਿਆ ਪੈ ਗਿਆ ਕਾਲੇ ਨੂੰ ਤੇ
ਹਾਂਜੀ ਹਾਂਜੀ
ਫਰਕ ਪੈ ਜਾਂਦਾ ਜੀ, ਪੈ ਪੈ ਜਾਂਦਾ ਫਰਕ ਪੈ ਦਿਖਾ ਦਿਓ ਇੱਕ ਵਾਰੀ, ਪਰ ਥਾਂ ਤੁਹਾਨੂੰ ਵਿਖਾ ਦੇ ਚੰਗੀ ਐ ਪੋਲੀ ਧਾਰ।
ਪੈ। ਪੋਲੀ ਪੋਲੀ।
ਹਾਂ, ਦੁੱਧ ਪੋਲੀ ਧਾਰ, ਗਿਆਰਾਂ ਤੋਂ ਬਾਹਰ ਦੁੱਧ ਹੋਊਗਾ, ਅੰਦਰ ਅੰਦਰ ਨਹੀਂ ਮਲ ਅੰਦਰ ਨਹੀਂ, ਭਾਵੇਂ ਅਗਲਾ ਤਿੰਨ ਦਿਨ ਚੋਵੇ ਤੇ।
ਬਸ ਠੀਕ, ਗਿਆਰਾਂ ਹੀ ਮੰਨੀ ਆਪਾਂ ਅੰਦ ਬਸ ਠੀਕ ਆ। ਹਾਂਜੀ ਹਾਂਜੀ ਫਿਰ
ਹਾਂਜੀ, ਇਹ ਕੋਈ ਨੱਬੇ ਚੋਂ ਹੀ ਛੋੜ ਛੱਪਾ ਕਰਾਂਗੇ, ਆਪ ਹੀ ਮਲ ਮਹਿੰਗਾ ਕੰਮ, ਦੋ ਡਾ ਦਿੰਨੇ ਆ।
ਇਹ ਤਾਂ ਨਹੀਂ ਇਹ ਤੂੰ ਬਾਹਲਾ ਤਾਂ ਚੜੇ ਜਾਂਦੇ ਸੀ।
ਅਠਾਸੀ। ਚਲੋ ਪਚਾਸੀ ਹਜ਼ਾਰ।
ਆ ਲੋਕਾਂ ਨੇ ਕਹਿਣਾ ਕਿ ਵੀਡੀਓ ਐ ਲੱਗਦੀ ਆ, ਪਤਾ ਨਹੀਂ ਦੋ ਸਾਲ ਹੋ ਗਏ ਆਪਣੇ ਵਰਤ ਮਿਲ ਵਰਤ
ਮਿਲ ਵਰਤਦੇ ਨੇ।
ਵੈਲਡ ਵਾਕਿਆ ਗੱਲ ਸਹੀ ਆ।
ਹਨਾ, ਸਹੀ ਹੈ ਕਿ ਨਹੀਂ? ਤੇ ਵੀਡੀਓ ਤੁਹਾਡੀ ਪਹਿਲੀ ਹੈ ਜੀ।
ਸਹੀ ਗੱਲ, ਸਹੀ ਗੱਲ।
ਪਹਿਲੀ ਪਹਿਲੀ
ਪਚਾਸੀ ਹਜ਼ਾਰ ਚ ਮਾਨਤਾਨ ਕਰ ਦਾਂਗੇ ਆਪਣੇ ਸੰਦੀਪ ਵੀਰੇ।
ਇਹ ਵੀ ਅੱਸੀ ਦੀ ਜਾ, ਅੱਸੀ ਦੀ ਜਾਣ ਦੋ, ਆਪਾਂ ਨਾ ਹੀ ਕਰੀਏ ਬਾਹਰ ਘਾਟ।
ਚੁਰਾਸੀ ਦੀ ਦੇ ਦਾਂਗੇ। ਚੱਲ ਜੋ ਕਹਿਤਾ, ਇਹ ਜੋ ਜੋ ਕਹਿਤਾ, ਚੱਲ ਠੀਕ ਠੀਕ ਆ।
ਹਾਂ, ਛੋਟ ਹੀ ਕਰਨਗੇ, ਬਸ ਠੀਕ ਆ, ਛੋਟ ਹੀ ਹੋਣੀ ਹੈ ਜੀ।
ਛੋੜ ਹੀ ਆ ਹੁਣ ਫਿਰ ਅੱਸੀ ਚੋਂ ਅੱਸੀ।
ਆ ਛੋੜ ਹੀ ਛੱਪਾ ਹੀ ਹੋਣੇ ਚੋਂ ਦੇ।
ਬਸ ਵੇਖ ਲਓ ਹੁਣ,
ਫੁੱਲ ਹੀ ਮਾਣ ਆ ਪਹਿਲੀ ਵੀਡੀਓ ਦੇ ਕਰਕੇ ਸੰਦੀਪ ਵੀਰ, ਫੁੱਲ ਹੀ।
ਬਸ ਆ ਜਾਓ। ਗਾਵਾਂ ਗਾਵਾਂ ਕਿੰਨੀਆਂ ਜੀ?
ਐਰਕਾ ਤੇ ਐਰਕਾ ਸਾਡਾ ਨਹੀਂ ਮਾਲ, ਸੰਦੀਪ ਦਾ ਹੀ ਐਰਕਾ ਦੇ। ਨਹੀਂ ਸਹੀ ਗੱਲ ਏ, ਐਰਕਾ ਸਾਡਾ ਨਹੀਂ, ਸੰਦੀਪ ਦਾ ਹੀ ਮਾਲ, ਮੁੱਲ ਨਹੀਂ ਪਾਇਆ।
ਕਈ ਵਾਰੀ ਨਾ ਇੱਥੇ ਵਰਦੀ ਪੱਟੀ ਦੇ ਪਹਿਲੋਂ ਉਹਨਾਂ ਕਹਿਣਾ ਸੰਦੀਪ ਸਿਆ ਇੰਨੇ ਦੀ ਦੇ ਦਈਏ, ਮੈਂ ਕਿਹਾ ਦੇ ਦੋ, ਆਪਣੇ ਕਿਹੜਾ ਸਾਂਝੀ ਆ,
ਹਾਂ ਹਾਂ, ਦੋ
ਹਾਂਜੀ ਆ।
ਸਹੀ ਹੈ।
ਹੁਣ ਵੇ ਨਾ ਤੈਨੂੰ ਅਸੀਂ ਆਪਾਂ ਗੱਲਬਾਤ ਨਹੀਂ ਕੀਤੀ, ਤੂੰ ਡਾਈ ਗਿਆ ਤੇ ਹੁਣ
ਹਾਂਜੀ
ਜਾਣ ਦੇ,
ਜਿੰਨੇ ਦਾ ਆਇਆ ਮਾਲ ਉਹਨੇ ਦਾ ਹੀ ਆਪਾਂ ਜਾਣੀ ਕਿ
ਚਲ ਕੋਈ ਗੱਲ ਨਹੀਂ,
ਜਾਣ ਦੇ।
ਮੈਨੂੰ ਗੱਲ ਕਰਦਾ ਮੰਨਣੀ ਪੈਂਦੀ ਵੀ ਆ, ਮੰਨਣੀ ਪੈਂਦੀ ਵੀ ਆ।
ਮਾਨ ਹਾਂ ਮਾਨਤਨ ਕੀਤਾ, ਹਾਂ ਬਿਲਕੁਲ ਨਹੀਂ।
ਇਹ ਤੇ ਆਂਦੇ ਤੇ ਗਾਹਕਾਂ ਨੇ ਸੋਚਿਆ, ਸਾਡਾ ਨਹੀਂ ਸੋਚਿਆ, ਸੱਚ ਗੱਲ ਏ।
ਹਾਂਜੀ ਇਹ ਜੀ।
ਇਹ ਗਾਂ ਸੂਈ ਆਪਣੀ ਇਸ ਵੇਲੇ ਪੰਦਰਾਂ ਸੋਲਾਂ ਕਿਲੋ ਦੀ ਚੱਲਣ ਡਈ ਆ, ਮਗਰ ਇਹਦੇ ਵੱਛੀ ਆ ਤੇ ਇਹਨੂੰ ਪੰਜਵਾਂ ਛੇਵਾਂ ਦਿਨ ਜਾਂਦਾ।
ਅੱਛਾ ਠੀਕ ਆ। ਹਾਂਜੀ ਹਾਂਜੀ ਲਓ ਜੀ।
ਹਾਂਜੀ,
ਤੇ ਦੁੱਧ ਕਿੰਨਾ ਜੀ ਇਸ ਟਾਈਮ ਤੇ?
ਦੁੱਧ ਇਸ ਵੇਲੇ ਪੰਦਰਾਂ ਸੋਲਾਂ ਦੇ ਵਿੱਚ ਆ।
ਪੰਦਰਾਂ ਸੋਲਾਂ ਪੱਕਾ ਹੈ।
ਇਹ ਵੀਹ ਤੋਂ ਬਾਹਰ ਚੱਲ ਗਈ, ਸ਼ਟਾਲੇ ਨੇ ਬਹੂ ਬਿਠਾ ਤੇ ਵੀਹ ਤੋਂ ਬਾਹਰ ਚੋਈਦਾ ਦੁੱਧ।
ਹਾਂ ਲਓ ਜੀ ਵੇਖੋ ਵੱਡੀ ਬੈੜਾ ਪੂਰੀ ਉੱਚੀ ਲੰਮੀ ਜਵਾਨ ਕਰਾਂ ਦੀ।
ਹਾਂਜੀ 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 ਹਾਂ, ਇਹਦੇ ਸ਼ਟਾਲੇ ਨੇ ਬਹੂ ਸਾਡੀ ਗਾਂ ਬਿਠਾਤੀ, ਵੀਹ ਬਾਈ ਕਿਲੋ ਦੀ ਗਾਂ ਆ ਗਈ ਦੋ ਦਿਨਾਂ ਚ ਹੀ ਤੇ
ਹਾਂ ਆ ਐਂ ਘੁਮਾ ਲਓ। ਬਸ ਬਸ ਇਹ ਲਿਆਓ ਫਿਰ ਇੱਥੇ ਰੱਖੋ ਤੇ ਹੁਣ ਵਿਖਾਓ ਥਾਣਾ ਕਰਾ ਚ ਗੋਰਾ ਇੱਧਰ ਲਿਆ।
ਚੋਣ ਚ ਪੌਣ ਪੋਲੀ ਪਾਲੀ ਆ।
ਬਸ ਠੀਕ ਆ, ਆ ਵਿਖਾ ਬੱਚਾ
ਵੱਛੀ ਮਗਰ ਦੇ,
ਮੱਛੀ ਮਗਰ।
ਬੱਚੀ ਫਾਇਦਾ ਹੋ ਗਿਆ ਫਿਰ ਤਾਂ ਜੀ, ਫਾਇਦਾ ਹੀ ਹੈ ਫਿਰ ਤਾਂ ਪੂਰਾ।
ਵੱਛੀ ਮਗਰ ਆ ਵੱਛੀ ਆ। ਇਹਨੂੰ ਪੰਜਵਾਂ ਛੇਵਾਂ ਦਿਨਾਂ ਚ ਸੂਈ ਨੂੰ ਜਾਂਦਾ।
ਹਾਂਜੀ ਫਿਰ
ਇਹਦੇ ਡਾ ਤੋਂ ਆਪਾਂ ਕੀ ਨਾ ਸੱਠ ਚੋਂ ਤਿੰਨ ਕਢਾ ਦਿੰਨੇ ਆ, ਸਤਵੰਜਾ
ਸਤਵੰਜਾ ਹਜ਼ਾਰ।
ਦੱਸ ਦਿਓ ਹੋਰ।
ਡਾ ਦੇ ਜਿੰਨੇ ਡਾਉਣੇ ਆ ਦੇ ਹੈ।
ਨਹੀਂ ਆਪੀ ਦੱਸ ਦਿਓ, ਧੱਕਾ ਨਾ ਕਰੀਏ ਬਾਹਰ ਨਹੀਂ।
ਇਹ ਹਾਂ ਨਾ ਆਪਾਂ ਕੀ ਨਾ ਮਾ ਦੇ ਲੈ ਆਪਾਂ
ਔਖਾ ਇੱਕੋ ਹੀ ਗੱਲ ਆ।
ਇੱਕੋ ਗੱਲ,
ਨਾ ਚੁਰੰਜਾ ਹਜ਼ਾਰ ਦੀ ਗੱਲ ਛੋੜ
ਚਲੋ ਛੋੜ ਹੀ ਕਰਨੀ ਆ,
ਦੋ ਸੌ ਰੁਪਿਆ ਛੋਟ ਆ ਚੁਰੰਜਾ ਹਜ਼ਾਰ
ਕਰ ਚੁਰੰਜਾ ਹਜ਼ਾਰ ਚੋਂ ਦੋ ਸੌ ਰੁਪਏ ਛੋੜ।
ਦੋ ਸੌ ਰੁਪਈਏ ਛੋੜ ਹੀ ਹੋਣੀ ਹੈ ਜੀ।
ਹਾਂ ਹਾਂ,
ਬਸ।
ਹਾਂ ਆ ਗਈ ਦੋ ਸੌ ਛੋੜ ਪਹਿਲੇ
ਨਹੀਂ ਸਹੀ ਗੱਲ, ਹੁਣ ਤਾਂ ਪੌੜੀ ਸਾਰੀਆਂ ਤਾਰਤਾ ਨੇ।
ਆ ਗਏ, ਆ ਜਾਓ ਆ ਜਾਓ। ਇਹ ਜੀ।
ਇਹ ਗੱਭਣ ਆ, ਕੋਈ ਪੰਜ ਸੱਤ ਦਿਨ ਆਪਣੇ ਸੰਦੀਪ ਸਿੰਘ ਖੜਦੀ ਆ।
ਅੱਛਾ ਠੀਕ ਆ, ਲੈ ਜਾਓ ਹਨਾ।
ਹਾਂ, ਪੰਜ ਸੱਤ ਦਿਨ ਲੈ ਜਾਣੇ ਆ। ਹਾਂ, ਲੈ ਜਾਣੇ ਆ।
ਹੂੰ ਸੂਆ ਦੂਜਾ ਹੋਊਗੀ ਜੀ, ਦੂਜਾ
ਪਿਓਰ ਦੂਜਾ, ਪਿਓਰ ਦੂਜਾ।
ਉਹ ਤੇ
ਇਹ ਪੰਜੀ ਤੀਹ ਲੀਟਰ ਕੱਢਣ ਵਾਲੀ ਹੈ ਗਾਂ।
ਖੋਲੋ ਜੀ। ਲਓ ਜੀ ਵੇਖ ਲਓ ਕਰਾਂ ਦੇ, ਖੋਲੋ ਕਰਾਂ ਦੀ
ਅਠਾਈ ਦਿਨ ਖੜਦੀ ਹੈ ਆਪਣੇ ਸੰਦੀਪ ਭਾਜੀ।
ਲੈ ਲੈ ਹਨਾ, ਬਸ ਠੀਕ ਆ।
ਚੰਗੀ ਫਿਰ ਮੂੰਹ ਦਿਖਾਓ ਬਾਈ ਮਾੜਾ ਜਿਹਾ। ਬਸ ਠੀਕ ਆ ਜਾਓ, ਲਿਆਓ ਬੰਨੋ।
ਬਹੁਤ ਸੀਲ ਸਾਊ ਆ।
ਠੀਕ ਆ। ਹਾਂਜੀ ਫਿਰ ਇਹ ਪਈਆਂ ਜੋ ਕਿਆ ਬਸ ਆਹੀ ਆ ਆ ਬੁਰੀ ਨੇ।
ਨਹੀਂ, ਉਹ ਨਹੀਂ, ਉਹ ਜ਼ਿਕਰ ਚ
ਅੱਛਾ,
ਇਹ ਮੰਗਣ ਦੀ ਜਿੰਨੇ ਮਰਜ਼ੀ ਮੰਗੀ ਸੰਦੀਪ ਸਾਹਿਬ,
ਇਹ ਲਾਸਟ ਪੀਸ ਹੀ ਆ
ਨਹੀਂ, ਲਾਸਟ ਪੀਸ
ਲਾਸਟ
ਐਂਡ ਵਾਲਾ।
ਲਾਸਟ।
ਪੀਸ, ਲਾਸਟ ਪੀਸ ਆ।
ਬਸ ਤੁਸੀਂ ਕਰਨਾ, ਮੈਂ ਨਹੀਂ ਕੁਝ ਕਰਨਾ।
ਇਹ ਕੋਈ ਛੱਠ ਛੋੜ ਛੱਪਾ ਕਰ ਦਾਂਗੇ ਸੱਠ ਚੋਂ।
ਆਪਾਂ ਤਾਂ ਪਹਿਲੇ ਕਿ ਤੁਸੀਂ ਅੱਧੀ।
ਇਹ ਜ਼ਿਆਦਾ ਨਹੀਂ ਗਾ, ਪੰਜੀ ਲੀਟਰ ਤੋਂ ਬਾਹਰ ਰਹਿਣ ਵਾਲੀ ਆ, ਇੰਨੀ ਕਦੀ ਗਰੰਟੀ ਮਿਲ ਸੰਦੀਪ, ਪੰਜੀ ਲੀਟਰ ਤੋਂ ਬਾਹਰ ਰਹਿਣ ਵਾਲੀ ਗਾਂ ਵਾ।
ਅੱਛਾ ਅੱਛਾ,
ਅਜੇ ਇਹਨੇ ਅੱਠ ਦਿਨ ਲੈ ਜਾਣੀ ਗਾਂ ਨੇ, ਲੈ ਜਾਣੀ
ਲੈ ਜਾਓ ਨਾ
ਹਾਂਜੀ ਹਾਂਜੀ।
ਅਜੇ ਤੇ ਹੁਣੀ ਚੱਡਾ ਤੇ ਬਥੇਰਾ ਮਾਰਿਆ, ਪਰ ਇਹ ਐਂ ਬੈਠਾ ਨਹੀਂ ਜਾਣਾ ਜਦੋਂ ਇਹਨੇ ਚੱਡਾ ਭਰਿਆ।
ਬਿਲਕੁਲ। ਦੱਸ ਦੋ ਫਿਰ ਐਂਡ ਵਾਲਾ ਪੀਸ ਦੱਸ ਦੋ, ਕਰੋ ਖੋਜ ਕਾਕਾ ਨੂੰ ਪਤਾ ਲੱਗ। ਠੀਕ ਆ ਵੀ
ਲੈ ਫੇ ਐਂਡ ਵਾਲਾ ਤੇ ਹਾਂ ਨਾ ਇਹ ਪਚਵੰਜਾ ਹਜ਼ਾਰ ਦੀ ਗਈ ਉਹ ਫੇ
ਛੋੜ ਹੀ ਹੋਣੀ ਆ।
ਪਚਵੰਜਾ ਹਜ਼ਾਰ।
ਛੋੜ ਹੀ ਹੋਣੀ ਹੂੰ।
ਛੋੜੀ ਛੋੜੀ।
ਲੋ ਵੇਖ ਲਓ ਬਾਈ, ਕਹਿੰਦਾ ਛੋੜ ਹੀ ਹੋਣੀ ਆ।
ਡਾਤੇ ਸਾਰੇ ਡਾਤੀਆਂ, ਬਾਈਕਾਂ ਬੁਈਕਾਂ ਸਭ ਡਾਤੀਆਂ ਹੀ ਆ।
ਟਾਈਮ ਤੇ ਲੈ ਲੈ ਚੱਕ ਕੇ ਕਰਾਂ ਦੀ।
ਹਾਂ,
ਆ ਇਹ ਪੰਜੀ ਲੀਟਰ ਤੋਂ ਬਾਹਰ ਰਹਿਣ ਵਾਲੀ ਸੰਦੀਪ ਸਿੰਘ ਗਾਂ ਵਾ, ਕੁੜੀ ਪੰਜ ਫੁੱਟ ਤੇ ਉੱਚੀ ਆ
ਬਸ ਠੀਕ ਠੀਕ ਆ। ਹੂੰ ਹੂੰ ਹੈਗੀ
ਬਿਲਕੁਲ ਬਿਲਕੁਲ।
ਹੈਂ। ਤੇ ਐਰਕਾ ਮਾਲ ਤੇਰਾ ਹੀ, ਸਾਡਾ ਨਹੀਂ, ਮੁੱਲ ਤੂੰ ਹੀ ਕੀਤੇ ਆ।
ਹੈਗੀ ਜੀ, ਹੈਗੀ।
ਤੂੰ ਵੀਡੀਓ ਪਾਉਣਾ ਨਾ ਤੇ ਅਹੀਆਂ ਨੇ ਸ਼ਾਇਦ ਗੱਲ ਗਿਣੀ ਹੋਊਗੀ, ਦੋ ਛੱਡ ਦੇ ਪੰਜ ਛੱਡ ਦੇ, ਪਰ ਅੱਜ ਕਲੀਅਰ ਪਤਾ ਲੱਗਾ,
ਨਹੀਂ ਨਹੀਂ ਨਹੀਂ, ਆਪਣੀ ਆਪਣੀ
ਨਹੀਂ ਨਹੀਂ,
ਅੱਜ ਕਲੀਅਰ ਪਤਾ ਲੱਗਾ ਵੇ।
ਸਾਡਾ ਸਾਡਾ ਸੁਭਾਅ ਹੀ ਇਹੋ ਜਿਹਾ।
ਨਹੀਂ ਸਹੀ ਗੱਲ ਹੈ। ਚਲੋ ਆਂਦੇ ਮਿੰਟੋ ਮਿੰਟੀ ਇਹ ਨਿਕਲਣਗੇ ਮਗਰ ਫੇਰ ਫੜੀਆਂ।
ਬਾਈ ਜੀ ਪਤਾ ਗੱਲ ਕੀ ਆ, ਮੈਂ ਪਤਾ ਨਹੀਂ ਕਿੰਨਾ ਕੰਮ ਕੀਤਾ,
ਆਹੋ ਹਾਂ, ਕਿੰਨਾ ਗਾ ਨਹੀਂ ਮੰਨਣਾ ਪਊਗਾ
ਬਿਲਕੁਲ।
ਤੱਕ ਚੀਜ਼ ਦੀ ਹੈਗੀ ਆ।
ਹੈ। ਮਾਲ ਵੀ ਤਾਂ ਸਹੀ ਗੱਲ ਏ, ਤੱਕ ਹੈਗੀ ਆ। ਬਾਕੀ ਤੂੰ ਧੱਕਾ ਵੀ ਕਰੇਗਾ ਤੇ ਜਰਨਾ ਨਹੀਂ ਜਰਨਾ ਪਿਆ ਵਾ।
ਤੇ ਬਾਲਾ ਵੀ ਨਹੀਂ ਤਾਂ ਅਕਸਰ ਆਪਾਂ ਕਮਾਈ ਵੀ ਕਰਨੀ ਹੈ।
ਹਾਂ, ਕਮਾਈ ਕਰਨੀ ਆ।
ਕਮਾਈ ਵੀ ਕਰਨੀ, ਕਮਾਈ ਵੀ ਕਰਨੀ।
ਪਰ ਐਰਕਾ ਸੰਦੀਪ ਸਿੰਘ ਆਂਦੇ ਨੇ ਮਾਲ ਚ ਖਲੋਤੇ ਕਮਾਈ ਨਹੀਂ ਕੀਤੀ, ਸੱਚ ਗੱਲ ਯਕੀਨ ਕਰੀ ਇਹ ਗੱਲ ਦੀ ਤੇ।
ਅੱਛਾ
ਪੂਰੇ ਜਾਇਜ਼ ਦਿੱਤੇ ਫੁੱਲ ਹੀ।
ਹਾਂ, ਪਹਿਲੀ ਵੀਡੀਓ ਤੇਰੇ ਚੈਨਲ ਤੇ ਐਰਕਾ ਕਮਾਈ ਨਹੀਂ ਕੀਤੀ, ਸਾਰੇ ਮਾਲ ਚੋਂ ਪੰਜ ਹਜ਼ਾਰ ਰੁਪਈਆ ਕਮਾਈ ਨਹੀਂ। ਸੱਚ ਹੀ ਗੱਲ ਏ,
ਸੱਚ ਗੱਲ।
ਅੱਛਾ, ਚਲੋ ਕੋਈ ਗੱਲ ਨਹੀਂ, ਟਾਈਮ ਤੇ ਚੱਕ ਲੈ ਫੱਟੇ ਕਰਾਂ ਦੀ ਮਿੰਟੋ ਮਿੰਟੀ।
ਮਾਲ ਚ ਖਲੋਤੇ ਆ, ਸੱਚ ਗੱਲ ਏ ਤੇ। ਹਾਂ ਨਹੀਂ ਮਤਲਬ ਹਾਂ ਮਿੰਟੋ ਮਿੰਟ ਤਦੇ ਆਖਿਆ ਨੇ ਐਰਕਾ ਕਮਾਈ ਨਹੀਂ ਕੀਤੀ, ਗਾਂ ਕਿਤੇ ਕਰ ਲਾਂਗੇ ਹਜ਼ਾਰ ਦੋ ਹਜ਼ਾਰ ਐਰਕਾ ਨਹੀਂ ਕੀਤੀ, ਸੱਚ ਗੱਲ ਏ ਤੇ।
ਐਂ ਐਂ ਲੈ ਜਾ ਉਡਾ ਕੇ ਕਰਾਂ ਦੀ।
ਆ ਐਰਕਾ ਕਮਾਈ ਨਹੀਂ ਜੋ ਭਰਾਓ ਕੀਤੀ, ਜੋ ਮੁੱਲ ਇਹਨੇ ਪਾਇਆ ਮੰਨਣਾ ਪਿਆ ਜੋ।
ਦੂਜੇ ਦਿਨ ਹੀ ਵੀਡੀਓ ਆਊਗੀ, ਦੂਜੇ ਦਿਨ ਹੀ ਵੀਡੀਓ ਆਊਗੀ, ਮਾਲ ਜਾਇਜ਼ ਦਿਆ ਕਰਾਂਗੇ ਆਪਾਂ।
ਆ ਜਾਇਜ਼ ਜਾਇਜ਼ ਮਾਲ ਜਾਇਜ਼ ਦੇਵਾਂਗੇ।
ਜੈ ਚਾਹ ਚੂ ਫਿਰ ਚੰਗੀ
ਜੇ ਸੰਦੀਪ ਦੇ ਆਣ ਕੇ ਨਹੀਂ ਮਾਲ ਜਾਇਜ਼ ਦੇਣਾ ਤੇ ਇਹਨੇ ਜਾਇਜ਼ ਆਪੇ ਕਰਾ ਦੇਣਾ। ਤੇ
ਚਾਹ ਫਿਰ ਕਿੰਨੇ ਦੀ ਪੀਣੀ ਦਿਹਾੜੀ ਦੀ?
ਚਾਹ ਤੇ ਕੁੜੀ ਥਰਮੋਸ ਭਰਿਆ ਹੀ ਰਹਿੰਦਾ ਵਾ, ਕਿਉਂ ਇੰਨੇ ਮਾਲ ਨੂੰ ਨਵਾਉਣਾ ਧੋਣਾ ਤੇ ਫੇਰ ਹੀ ਆ, ਜੇ ਭਰਿਆ ਰਹੂਗਾ ਤੇ ਹੈ।
ਹੈਂ? ਹਾਂ, ਪੂਰੀ ਪੂਰੀ ਗਾੜੀ ਚਾਹ ਨਹੀਂ, ਉਹ ਵੀ ਜ਼ਰੂਰੀ ਹੈ ਕਿ ਨਹੀਂ?
ਆਹੋ ਤੈਨੂੰ ਪਤਾ ਸਵੇਰ ਦੇ ਤੈਨੂੰ ਮਤਲਬ ਪਹਿਲਾਂ ਭਤੀਆ ਨੇ ਨੌ ਵਜੇ ਆਉਣਾ, ਫੇਰ ਨਵਾਈਆਂ ਨਵਾਈਆਂ, ਜਦੋਂ
ਬਿਲਕੁਲ ਬਿਲਕੁਲ।
ਹਾਂਜੀ ਹਾਂ
ਬਹਿ ਗਈਆਂ ਫੇਰ ਨਵਾਈਆਂ, ਤੇ ਚਾਹ ਤੇ ਪੀ ਕੇ ਫੇਰ ਗੱਲ ਬਣਨੀ ਆ।
ਬਿਲਕੁਲ ਬਿਲਕੁਲ। ਚਲੋ ਬਾਈ ਜੀ ਫਿਰ
ਮਿੰਟੋ ਮਿੰਟੀ ਮਹਾਰਾਜ ਕਿਰਪਾ ਮਾਰ ਜਾਵੇ ਵੇਖਦਾ ਤੇ ਪਰਸੋਂ ਨੂੰ ਫੇਰ ਪਾਈਏ ਤੇ।
ਮੈਂ ਕਿਹਾ ਜਾਣ ਗਿਆ ਜੀ। ਬੋਲੋ ਬਾਈ ਜੀ ਨੰਬਰ ਫਿਰ ਆਪਣਾ।
ਦੱਸ ਦਿਓ ਐਡਰੈਸ ਤੇ ਮੋਬਾਈਲ ਨੰਬਰ ਜੀ।
ਨੰਬਰ ਆਪਣੇ ਛਿਹੱਤਰ ਪੰਜ ਅੱਸੀ ਤਰਵੰਜਾ ਨੌ ਸਤਾਈ, ਅਠਾਨਵੇਂ ਪੰਜ ਤਰਵੰਜਾ ਬਾਨਵੇਂ ਸੱਤ ਸਤਾਹਠ ਵੀਰ ਜੀ।
ਨੰਬਰ ਦੱਸੋ ਜੀ।
ਨਾਮ ਤੁਹਾਡਾ ਜੀ?
ਦੁਬਾਰਾ ਨੰਬਰ ਫੇਰ ਬੋਲ ਦਿਓ।
ਅਨੋਖ ਸਿੰਘ, ਪਿੰਡ ਢੋਟੀਆਂ।
ਨੋਕ ਸਿੰਘ ਭਾਊ ਨੋਕ ਸਿੰਘ, ਪਿੰਡ
ਪਿੰਡ ਢੋਟੀਆਂ।
ਆ ਆ ਗਿਆ ਸੰਦੀਪ ਸਿੰਘ ਮਿੰਟੋ ਮਿੰਟੀ ਬਸ।
ਢੋਟੀਆਂ ਵਾਲੇ, ਹਨਾ ਜੀ?
ਇਹਦੇ ਇਹਨੇ ਸਾਡੇ ਆਪ ਦੀ ਵਾਕਿਆ ਅੱਜ ਮੈਂ ਵੇਖਿਆ, ਅਸੀਂ ਆਖਿਆ ਨਾ ਬਈ ਕਿ ਮਿੰਜੇ ਤੇ ਗੱਲ ਗਿਣੀ ਹੋ ਜਾਂ ਦੋ ਛੱਡ ਦੇ, ਤਿੰਨ ਛੱਡ ਦੇ। ਪਹਿਲਾਂ ਉਹਨੇ ਘਰ ਵਾਲੇ ਗੱਲ ਦੱਸੀ ਹੋ ਜਿਹੜਾ ਇੰਨੇ ਕੁ ਤੇ ਆਪਾਂ ਛੱਡਣੀ ਆ, ਪਰ ਅੱਜ ਪ੍ਰੂਫ ਹੋਇਆ ਵਾ ਇਹ ਕੰਮ ਡਾਉਣਾ ਹੀ ਪੈਣਾ।
ਜਾਣਾ ਪੈਣਾ।
ਨਹੀਂ ਸਹੀ ਗੱਲ ਏ ਹੈਂ।
ਨਹੀਂ ਨਹੀਂ ਨਹੀਂ, ਆਪ ਵੇਖੋ ਬਾਈ ਜੀ, ਪਤਾ ਗੱਲ ਹੀ
ਤੇ ਚਲੋ ਆਂਦੇ ਨੇ ਭੈਣ ਭਰਾਵਾਂ ਨੂੰ ਫੈ ਅਸਲੀ ਮਾਲ ਤੇ ਫੇਰ ਵੇਖਦਾ ਜੇ ਜਾਇਜ਼ ਹੀ ਪਾਇਆ ਉਹ।
ਬਿਲ ਬਿਲ ਬਿਲਕੁਲ ਹਾਂ।
ਹੁਣ ਮੈਂ ਵੀ ਤੈਨੂੰ ਦਿਲ ਦੀ ਗੱਲ ਦੱਸੀ ਆ, ਮਤਲਬ ਆਪਾਂ ਕਿਸੇ ਤੋਂ ਬਾਈਤ ਨਹੀਂ ਕੀਤੀ। ਪਹਿਲੀ ਤੇਰੇ ਚੈਨਲ ਤੇ ਵੀਡੀਓ ਆ, ਭੱਜਾ ਹੀ ਜਾਵੇ ਜਿਹੜਾ ਮਾਲ,
ਵੇਖੋ
ਭੱਜਾ ਹੀ ਜਾਵੇ।
ਕਿਉਂ ਪਰਸੋਂ ਨੂੰ ਫੇਰ ਪਾਈਏ
ਪਤਾ ਗੱਲ ਕੀ ਆ, ਆਪਣਾ ਵੇਖੋ ਭਾਅ ਵਿਕਣਾ ਜੀ, ਤੇ ਜੇ ਜੇ ਭਾਅ ਸਰ ਪਸ਼ੂ ਤਾਂ ਹੀ ਕੋਈ ਲਊਗਾ ਆਨਲਾਈਨ, ਤੇ ਨਹੀਂ ਤੇ ਫਿਰ ਅਗਲੇ ਮੰਡੀਆਂ ਵੀ ਦਿੰਦੀਆਂ ਹਨਾ
ਭਾ ਵਿਕਣਾ ਵਾ ਤਾਂ ਲਓ, ਪੱਕੀ ਗੱਲ ਏ। ਬਾਕੀ ਅਸਲੀ
ਮੰਡੀ ਬਿਲਕੁਲ ਬਿਲਕੁਲ।
ਜੀ।
ਸੰਦੀਪ ਸਿੰਘ ਕੋਈ ਹਜ਼ਾਰ ਪੰਜ ਸੌ ਵੀ ਲੱਭਦਾ ਜਾਵੇ, ਚਾਰ ਪੰਜ ਚ ਵੇਖੀਏ ਤੇ ਚਾਰ ਪੰਜ ਹਜ਼ਾਰ ਮਿਲ ਗਿਆ, ਹੋਰ ਕੀ ਚਾਹੀਦਾ?
ਕੀ ਚਾਹੀਦਾ?
ਬਿਲਕੁਲ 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 ਮੁੜਿਆ ਆਵੇ
ਇੱਕ ਗੱਲ ਸੋਚੀਏ ਤੇ ਤੀਜੇ ਦਿਨ ਬੰਦਾ ਮੁੜਿਆ ਆਵੇ, ਮੁੜਿਆ ਆਵੇ,
ਮੁੜਿਆ ਮੁੜਿਆ।
ਤੇ ਨਜ਼ਾਰੇ ਪਤੇ ਕੰਮ ਦੇ ਕਿ ਨਹੀਂ ਜੀ।
ਨਜ਼ਾਰੇ ਨਜ਼ਾਰੇ।
ਬਿਲਕੁਲ ਬਿਲਕੁਲ।
ਹਾਂ
ਮੈਂ ਨਾ ਬੋਲਾ ਚੋਲਾ ਹੀ ਮਿਲਦਾ ਜਾਵੇ, ਇੰਨਾ ਹੀ ਬੜਾ ਵਾ। ਨਹੀਂ ਠੀਕ ਗੱਲ ਆਹੋ।
ਆਹੋ ਸਹੀ ਗੱਲ ਹੈ ਜੀ, ਬੋਲਾ ਮੇਰੇ ਹੋਰ ਕੀ ਹੋਰ ਕੀ ਚਾਹੀਦਾ।
ਤੇ ਉਹ ਦਿਨ ਦੱਸੀ ਗੱਲ, ਬਹੂ ਉਹਨੇ ਦਾ ਦੇ ਦੇ ਦੋ ਦਿਨ ਦੁੱਧ ਤੇ ਵੱਜਦਾ ਨਾ।
ਬਾਦ ਆ ਬਸ ਬਾਦ ਬਾਦ ਸੋਚ ਹੈ, ਸਹੀ ਗੱਲ ਹਾਂ ਬਿਲਕੁਲ।
ਸਹੀ ਗੱਲ ਏ, ਆ ਸੋਚ ਸਹੀ ਗੱਲ ਏ। ਕਿਸੇ ਦੇ ਘਰੇ ਇਸ ਵੇਲੇ ਗਲਾਸੀ ਦੁੱਧ ਦੀ ਮੰਗਣ ਜਾਈਏ, ਹਾਂ ਮਿਲਦਾ ਵਾ?
ਹਾਂ ਨਹੀਂ ਮਿਲਦਾ, ਨਹੀਂ ਮਿਲਦਾ ਬਾਈ ਜੀ, ਨਹੀਂ ਮਿਲਦਾ।
ਨਹੀਂ ਸਹੀ ਗੱਲ ਏ। ਆਹੋ ਹਾਂ ਗੱਲਾਂ ਤੇ ਬਾਤਾਂ ਹੀ,
ਨਹੀਂ ਮਿਲਦਾ, ਨਹੀਂ ਮਿਲਦਾ।
ਚਲੋ ਪਰਮਾਤਮਾ ਬੜਾ
ਕੈਮਰੇ ਵਾਲਾ ਵੀਰ ਵੀ ਹੱਸਦਾ ਮੱਠਾ ਮੱਠਾ।
ਕੈਮਰਾ ਕੈਮਰਾ ਹੀ ਹੱਸ ਦਿੰਦਾ।
ਹਾਂ
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਮਹਾਰਾਜ ਕਿਰਪਾ ਕਰੇ।